ਹਾਂਜੀ ਸੰਗਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਹੈਗਾ ਪੰਜ ਫਰਵਰੀ ਤੇ ਅੱਜ ਅਸੀਂ ਕਰਨੇ ਆ ਜਿਹੜੇ ਇੱਥੇ ਮਤਲਬ ਲੋਕਲ ਗੁਰਦੁਆਰੇ ਨੇ, ਕਹਿਣ ਤੋਂ ਭਾਵ ਜਿਵੇਂ ਲੰਗਰ ਸਾਹਿਬ, ਸੱਚਖੰਡ ਸਾਹਿਬ, ਉਹਨਾਂ ਦੇ ਅਸੀਂ ਦਰਸ਼ਨ ਕਰਨੇ ਨੇ। ਤੇ ਜਿਵੇਂ ਗੋਦਾਵਰੀ ਜੀ ਦੇ ਨੇੜੇ ਜਾਂ ਜਿਹੜੇ ਤੀਰਥ ਸਥਾਨ ਨੇ ਇੱਥੇ ਨੇੜੇ ਤੇੜੇ, ਅੱਜ ਅਸੀਂ ਉਹ ਉਹਨਾਂ ਦੇ ਦਰਸ਼ਨ ਕਰਨੇ ਨੇ, ਤੁਹਾਨੂੰ ਕਰਾਉਣੇ ਨੇ। ਤੇ ਰੂਮ ਤੋਂ ਨਿਕਲ ਚੁੱਕੇ ਆ, ਬਾਕੀ ਜਿਹੜੇ ਜਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਨੇ ਤੁਹਾਨੂੰ ਨਾਲ ਕਰਾਉਂਦੇ ਆ। ਆਜੋ ਫਿਰ। ਲੋ ਜੀ, ਬਾਬਾ ਨਿਧਾਨ ਸਿੰਘ ਜੀ ਦੀ ਸਰਾਂ ਤੋਂ ਨਿਕਲਦੇ ਸਾਰ ਇੱਥੇ ਤੇਲ ਬਣਾਇਆ ਜਾਂਦਾ ਹੈਗਾ, ਜਿਹੜਾ ਇਹ ਬਦਾਮਾਂ ਦਾ, ਨਾਰੀਅਲ ਦਾ ਕੋਈ ਵੀ ਤੁਹਾਨੂੰ ਲੈਣਾ ਹੋਵੇ ਤੁਸੀਂ ਇੱਥੋਂ ਲੈ ਸਕਦੇ ਹੋ। ਤੇ ਇਹ ਆਪਣੀ ਸਰਾਂ ਹੈ, ਇੱਥੇ ਅਸੀਂ ਰਾਤ ਵਿਸ਼ਰਾਮ ਕੀਤਾ ਸੀਗਾ। ਤੇ ਉਹ ਸਾਹਮਣੇ ਗੁਰਦੁਆਰਾ ਸ਼੍ਰੀ ਲੰਗਰ ਸਾਹਿਬ, ਤੇ ਅਸੀਂ ਕਰਦੇ ਹਾਂ ਦਰਸ਼ਨ ਤੇ ਤੁਹਾਨੂੰ ਕਰਾਉਂਦੇ ਹਾਂ। ਲਓ ਜੀ ਵਾਹਿਗੁਰੂ ਜੀ, ਗੁਰਦੁਆਰਾ ਲੰਗਰ ਸਾਹਿਬ ਪਹੁੰਚ ਚੁੱਕੇ ਹਾਂ। ਤੇ ਆਹ ਦੇਖੋ ਨਜ਼ਾਰਾ, ਇਹ ਭਾਗਾਂ ਵਾਲਿਆਂ ਨੇ ਇੱਥੇ ਦੇਖਿਆ ਹੋਊਗਾ ਜ਼ਰੂਰ। ਇਹ ਆਪਣਾ ਗੁਰਦੁਆਰਾ ਸ਼੍ਰੀ ਲੰਗਰ ਸਾਹਿਬ ਤੇ ਇਸ ਸਾਈਡ ਨੂੰ ਹੈਗਾ ਗੁਰਦੁਆਰਾ ਸ਼੍ਰੀ ਸੱਚਖੰਡ ਸਾਹਿਬ। ਤੇ ਇੱਧਰ ਹੈਗੀ ਆ ਆਪਣੀ ਗੋਦਾਵਰੀ ਜੀ ਨਦੀ। ਤੇ ਇੱਧਰ ਨੀਚੇ ਲੰਗਰ ਹਾਲ ਹੈ ਵਾਹਿਗੁਰੂ ਜੀ, ਤੇ ਉੱਪਰ ਦਰਬਾਰ ਸਾਹਿਬ ਹੈ। ਤੇ ਵਾਹਿਗੁਰੂ ਵਾਹਿਗੁਰੂ। ਸਤਿ ਸ੍ਰੀ ਅਕਾਲ। ਧੰਨ ਬਾਬਾ ਦੀਪ ਸਿੰਘ। ਤੇ ਇੱਧਰ ਦਰਬਾਰ ਸਾਹਿਬ ਆ।
ਗੁਰੂ ਮਹਾਰਾਜ ਕਹਿੰਦੇ ਦੱਸ ਤਾਂ ਰਹੇ ਆ ਵੀ ਜੋ ਤੂੰ ਨਹੀਂ ਕਰ ਸਕਦਾ ਦੁਨੀਆ ਦਾ ਮਨੁੱਖ ਉਹ ਕਰਦਾ। ਵੀ ਆਹ ਜੇ ਰੱਬ ਚਾਹੇ ਕਿਸੇ ਨਚੀਜ਼ ਨੂੰ, ਗਰੀਬ ਨੂੰ ਤਖਤ ਤੇ ਬਿਠਾ ਦਿੰਦਾ ਤੇ ਜਿਹੜਾ ਰਾਜਾ ਮਹਾਰਾਜਾ ਉਹਨੂੰ ਥੱਲੇ ਬਿਠਾ ਦਿੰਦਾ।
ਵੀ ਜੋ ਕੁਝ ਦੁਨੀਆ ਦੇ ਮਨੁੱਖ ਨਹੀਂ ਕਰ ਸਕਦੇ, ਉਹ ਵਾਹਿਗੁਰੂ ਪਰਮੇਸ਼ਰ ਕਰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਕਿ ਐ ਜਗਿਆਸੂ, ਐ ਮਨੁੱਖ, ਉਹ ਵਾਹਿਗੁਰੂ ਪਰਮੇਸ਼ਰ ਜੋ ਵੱਡਿਆਂ
ਲੋ ਜੀ ਵਾਹਿਗੁਰੂ ਜੀ, ਲੰਗਰ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕ ਆਏ, ਦਰਸ਼ਨ ਕਰਾਏ ਸੰਤ ਬਾਬਾ ਬਲਵਿੰਦਰ ਸਿੰਘ ਜੀ ਮਹਾਂਪੁਰਸ਼ਾਂ ਦੇ। ਤੇ ਹੁਣ ਅਸੀਂ ਜਾ ਰਹੇ ਹਾਂ ਸੱਚਖੰਡ ਤਖਤ ਤਖਤ ਸਾਹਿਬ ਵੱਲ, ਤੇ ਉੱਥੇ ਆ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਤਖਤ ਸਾਹਿਬ ਦੇ। ਆ ਜਾਓ। ਲੋ ਜੀ, ਉਹ ਸਾਹਮਣੇ ਗੁਰਦੁਆਰਾ ਸ਼੍ਰੀ ਤਖਤ ਸਾਹਿਬ, ਉਸ ਬਿਲਡਿੰਗ ਦੇ ਅਗਲੇ ਪਾਸੇ। ਤੇ ਹੁਣ ਸਾਡੀ ਸਾਰੀਆਂ ਸੰਗਤਾਂ ਲੰਗਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਦਰਸ਼ਨ ਕਰਕੇ ਤਖਤ ਹਜੂਰ ਸਾਹਿਬ ਵੱਲ ਚਾਲੇ ਪਏ ਨੇ, ਉੱਥੇ ਦਰਸ਼ਨ ਕਰਨ ਜਾ ਰਹੇ ਨੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਤੇ ਸਾਰੀ ਸੰਗਤ ਆਪਣੀ ਆ ਰਹੀ ਹੈ ਜੀ। ਤੇ ਲੰਗਰ ਸਾਹਿਬ ਗੁਰਦੁਆਰਾ ਸਾਹਿਬ ਕੰਨੀ ਜਾ ਰਹੇ ਆ। ਲੋ ਜੀ ਸੰਗਤੋ, ਉਹ ਸਾਹਮਣੇ ਤਖਤ ਸਾਹਿਬ ਆ ਗਿਆ, ਨਿਸ਼ਾਨ ਸਾਹਿਬ ਤੁਸੀਂ ਦੇਖ ਸਕਦੇ ਹੋ, ਦੋ ਨਿਸ਼ਾਨ ਸਾਹਿਬ। ਤੇ ਹੁਣ ਅਸੀਂ ਜਾ ਰਹੇ ਹਾਂ ਤੇ ਬਾਈ ਸਾਈਕਲ ਤੇ ਯਾਤਰਾ ਕਰ ਰਿਹਾ। ਵਾਹਿਗੁਰੂ। ਯਾਤਰਾ ਸੀ ਅੰਮ੍ਰਿਤਸਰ ਤੋਂ ਆਇਆ ਬਾਈ ਹਜੂਰ ਸਾਹਿਬ ਤੱਕ ਸਾਈਕਲ ਤੇ। ਲੋ ਜੀ ਵਾਹਿਗੁਰੂ ਜੀ, ਸਵਰਗ ਦਾ ਰਾਹ, ਸੱਚਖੰਡ, ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ। ਵਾਹਿਗੁਰੂ। ਸੋ ਸਾਹਮਣੇ ਲਾਈਵ ਚੱਲ ਰਿਹਾ ਜੀ ਸਕਰੀਨ ਤੇ।
तो अपनी माँ चुरा के देने वाले। मैं बोला बाबा जी कर्मा से लेना बोला, बोल के नहीं बोला, ਅਸੀਂ ਰੋਜ਼ ਸੇਵਾ ਦੇਣਾ बोला।
ਲੋ ਜੀ ਵਾਹਿਗੁਰੂ ਜੀ।
ਦੇ ਗਏ, ਪੰਥ ਦੀ ਅਗਵਾਈ ਦੇ ਗਏ, ਪੰਜਾਂ ਦਾ ਸਨਮਾਨ ਦੇ ਗਏ, ਪੁਰਾਤਨ ਮਰਜ਼ਾਦਾ ਦੇ ਗਏ, ਰਹੋ ਰੀਤ ਦੇ ਗਏ, ਕੇਸਾਂ ਦੀ ਪ੍ਰਤੱਖਤਾ ਦੇ ਗਏ।
ਲੋ ਜੀ ਸੰਗਤ ਜੀ, ਇੱਥੇ ਹਰ ਇੱਕ ਦਰਵਾਜ਼ੇ ਦੇ ਬਾਹਰ ਹੀਰੇ ਲੱਗੇ ਹੋਏ ਨੇ। ਜਿਹੜੇ ਵੀ ਦਰਵਾਜ਼ੇ ਤੋਂ ਸੰਗਤ ਮੱਥਾ ਟੇਕਣ ਵਾਸਤੇ, ਦਰਸ਼ਨ ਦੀਦਾਰੇ ਕਰਨ ਵਾਸਤੇ ਜਾਂਦੀ ਹੈ ਨਾ, ਜਿਹੜੇ ਮੇਨ ਦਰਵਾਜ਼ੇ ਨੇ।
ਐ ਵੀ ਬਾਈ ਪੰਜਾਬ ਤੋਂ ਆਏ। ਵਾਹ ਜੀ ਵਾਹ, ਤਰਨ ਤਾਰਨ ਤੋਂ, ਤਰਨ ਤਾਰਨ ਵਾਲੇ ਭਾਊ। ਲੋ ਜੀ ਮਿੱਤਰੋ, ਦਰਸ਼ਨ ਕਰਕੇ ਲੰਗਰ ਸਾਹਿਬ, ਗੁਰਦੁਆਰਾ ਸਾਹਿਬ ਤੇ ਤਖਤ ਸਾਹਿਬ ਜੀ ਦੇ, ਹੁਣ ਰੂਮ 'ਚ ਆਏ ਐ ਥੋੜਾ ਰੈਸਟ ਕਰਨ ਵਾਸਤੇ। ਤੇ ਰੂਮ ਦੇ ਸਾਡੇ ਜਿੱਥੇ ਰੂਮ ਨੇ, ਸਰਾਹ ਹੈ, ਉਹਦੇ ਉੱਪਰ ਪਾਰਕਿੰਗ ਬਣੀ ਹੋਈ ਹੈ। ਹੁਣ ਮੈਂ ਪਾਰਕਿੰਗ 'ਚ ਆਇਆ। ਪਾਰਕਿੰਗ 'ਚ ਆ ਕੇ ਤੁਹਾਨੂੰ ਹੁਣ ਇੰਨਾ ਵਧੀਆ ਤੁਹਾਨੂੰ ਦ੍ਰਿਸ਼ ਦਿਖਾਨਾ ਨਾ ਹੁਣ ਮੈਂ, ਤੁਸੀਂ ਦੇਖਿਓ। ਲੋ ਵੀ ਸੰਗਤੋ, ਵਿਊ ਚੈੱਕ ਕਰੋ। ਸਾਡੇ ਰੂਮ ਦੇ ਉੱਪਰ ਬਣੀ ਹੋਈ ਹੈ ਪਾਰਕਿੰਗ ਸਰਾਹ ਦੇ ਉੱਪਰ, ਤੇ ਉੱਥੋਂ ਗੋਦਾਵਰੀ ਜੀ ਦਾ ਨਜ਼ਾਰਾ, ਦ੍ਰਿਸ਼। ਹੁਣ ਸਵਾਲ ਇਹ ਆ, ਗੋਦਾਵਰੀ ਜੀ ਕਿਉਂ? ਗੋਦਾਵਰੀ ਨਦੀ ਜਾਂ ਗੋਦਾਵਰੀ ਸਾਗਰ ਕੁਛ ਇੱਦਾਂ ਕਿਉਂ ਨਹੀਂ, ਗੋਦਾਵਰੀ ਜੀ ਹੀ ਕਿਉਂ? ਗੋਦਾਵਰੀ ਜੀ ਇਸ ਕਰਕੇ ਕਿਉਂਕਿ ਇਹ ਜਿਹੜੀ ਗੋਦਾਵਰੀ ਜੀ ਨਦੀ ਹੈ ਨਾ, ਇਹ ਸਾਡੇ ਗੁਰੂ ਸਾਹਿਬਾਨ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੋਂ ਹੈ। ਇਸ ਗੋਦਾਵਰੀ ਜੀ ਨੇ ਦਰਸ਼ਨ ਕੀਤੇ ਮਹਾ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ। ਇਸ ਗੋਦਾਵਰੀ ਜੀ ਨੇ ਦਰਸ਼ਨ ਕੀਤੇ ਉਸ ਸਮੇਂ ਦੇ ਸਿੰਘ ਸਾਹਿਬਾਨਾਂ ਨੇ ਖਾਲਸੇ ਦੇ। ਤੇ ਇਸ ਗੋਦਾਵਰੀ ਜੀ ਦੇ ਕੰਢੇ 'ਤੇ ਮਹਾਂਪੁਰਖਾਂ ਨੇ ਬੈਠ ਕੇ ਤਪੱਸਿਆ ਕੀਤੀ, ਜਾਪ ਕੀਤਾ, ਤੇ ਇਸ ਕਰਕੇ ਇਸ ਨੂੰ ਗੋਦਾਵਰੀ ਨਹੀਂ ਗੋਦਾਵਰੀ ਜੀ ਕਿਹਾ ਕਰੋ, ਕਿਉਂਕਿ ਇਹ ਇੱਕ ਨਦੀ ਨਹੀਂ, ਇਸ ਨਦੀ ਨੇ ਬਾਬਾ ਬੰਦਾ ਸਿੰਘ ਬਹਾਦਰ ਤੇ ਹੋਰ ਵੀ ਬਹੁਤ ਸੰਤਾਂ, ਮਹਾਂਪੁਰਸ਼ਾਂ, ਗੁਰੂਆਂ ਦੇ, ਸਾਡੇ ਜਿਸ ਗੁਰੂ ਸਾਹਿਬਾਨ ਦੇ ਅਸਥਾਨ 'ਤੇ ਅੱਜ ਅਸੀਂ ਦਰਸ਼ਨਾਂ ਲਈ ਆਉਂਦੇ ਹਾਂ, ਇਸ ਗੋਦਾਵਰੀ ਜੀ ਨਦੀ ਨੇ ਉਸ ਗੁਰੂ ਸਾਹਿਬਾਨ ਦੇ ਦਰਸ਼ਨ ਕੀਤੇ ਹੋਏ ਨੇ ਸੰਗਤੋ। ਲੋ ਵੀ ਇੱਕ ਟਰੈਕਟਰ ਹੋਰ ਗੁਰਦਾਸਪੁਰ ਤੋਂ ਪੰਜਾਬ ਯਾਤਰਾ ਲਈ ਆਇਆ ਹੋਇਆ ਤੇ ਉਸੇ ਪਾਰਕਿੰਗ 'ਚ ਖੜਾ ਜਿੱਥੋਂ ਅਸੀਂ ਵੀਡੀਓ ਬਣਾ ਰਹੇ ਹਾਂ। ਇਹ ਦੇਖੋ, ਬਾਕੀ ਉਹਦਾ ਹੋ ਗਿਆ ਸਾਹਮਣੇ ਰੋਡ, ਉਹ ਸ਼ਾਇਦ ਬੀਦਰ ਕਰਨਾਟਕਾ ਉਸ ਸਾਈਡ ਜਾ ਰਿਹਾ। ਤੇ ਇਸ ਸਾਈਡ ਥੋੜ੍ਹਾ ਜਿਹਾ ਅੱਗੇ ਜਾ ਕੇ ਪੇੜ ਤੋਂ ਪਰਲੇ ਪਾਸੇ ਇਸ ਸਾਈਡ ਤੇ।
ਗਾਗਰ ਦੀ ਸੇਵਾ ਹੁੰਦੀ ਹੈ, ਮਤਲਬ ਇੱਥੋਂ ਗਾਗਰ ਲੈ ਕੇ ਜਾਂਦੇ ਆ ਸਵੇਰੇ ਸੱਚਖੰਡ ਹਜੂਰ ਸਾਹਿਬ ਲਈ, ਤਖਤ ਸਾਹਿਬ ਲਈ। ਉਹ ਵੀ ਅਸੀਂ ਤੁਹਾਨੂੰ ਥੋੜ੍ਹੀ ਦੇਰ ਤੱਕ ਅੱਗੇ ਵਲੋਗ 'ਚ ਦਿਖਾਵਾਂਗੇ। ਉੱਧਰ ਨੀਚੇ ਜਾ ਕੇ ਨਾ, ਇਸ ਪੇੜ ਤੋਂ ਪਰਲੀ ਸਾਈਡ ਉਹ ਆਪਣਾ ਲੰਗਰ ਸਾਹਿਬ ਗੁਰਦੁਆਰਾ ਸਾਹਿਬ ਆ ਗਿਆ ਜੀ। ਇੱਥੋਂ ਰਸਤਾ ਜਾ ਕੇ ਨਾਲੇ ਜਿਹੜੇ ਸਾਹਮਣੇ ਗੁਰੂ ਘਰ ਨੇ, ਇਹਨਾਂ ਦੇ ਅਸੀਂ ਦਰਸ਼ਨ ਦੀਦਾਰੇ ਕਰਾਂਗੇ, ਨਾਲੇ ਤੁਹਾਨੂੰ ਕਰਵਾਵਾਂਗੇ। ਅਤੇ ਨੀਚੇ ਉਤਰ ਕੇ ਫਿਰ ਉਹ ਸਾਹਮਣੇ ਜਾਪ ਸਥਾਨ ਹੈ ਜੀ ਮਹਾਂਪੁਰਖਾਂ ਦਾ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਅਤੇ ਉਸ ਤੋਂ ਥੋੜ੍ਹਾ ਅੱਗੇ ਜਾ ਕੇ ਨੀਚੇ ਉਤਰ ਕੇ ਗਾਗਰ ਦੀ ਸੇਵਾ ਜਿੱਥੋਂ ਹੁੰਦੀ ਹੈ, ਗੋਦਾਵਰੀ ਤੋਂ, ਗੋਦਾਵਰੀ ਜੀ ਤੋਂ ਭਰਦੇ ਨੇ ਗਾਗਰ, ਉਹ ਵੀ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ। ਬਸ ਵਲੋਗ ਨੂੰ ਦੇਖੀ ਜਾਓ, ਇੰਟਰਸਟਿੰਗ ਵਲੋਗ ਹੋਣਗੇ, ਮੇਨ ਮੇਨ ਟੋਪਿਕ 'ਤੇ ਵਲੋਗ ਹੋਣਗੇ। ਅਤੇ ਇੱਕ ਹੋਰ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਵਲੋਗ ਨੇ ਉਹ ਦਸ ਮਿੰਟ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਬਣਾਈਏ, ਕਵਰ ਕਰੀਏ, ਕਿਉਂਕਿ ਦਸ ਪੰਦਰਾਂ ਮਿੰਟ ਦਾ ਇਹ ਹੁੰਦਾ ਕਿ ਇੱਕ ਤਾਂ ਸਾਨੂੰ ਪਾਉਣ ਇੱਥੇ ਨੈਟਵਰਕ ਇਸ਼ੂ ਬਹੁਤ ਆ, ਅਪਲੋਡ ਕਰਨ 'ਚ ਆਸਾਨੀ ਹੁੰਦੀ ਹੈ। ਦੂਜਾ ਜਿਹੜੇ ਵੀ ਜਿਹੜੀ ਵੀ ਸੰਗਤ ਵਲੋਗ ਦੇਖ ਰਹੀ ਹੈ, ਉਹ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਸਾਰੇ ਗੁਰੂ ਧਾਮ, ਸਾਰਾ ਇਤਿਹਾਸ ਕਵਰ ਕਰ ਲਏ। ਇਸ ਕਰਕੇ ਦਸ ਤੋਂ ਪੰਦਰਾਂ ਮਿੰਟ ਦੇ ਵਲੋਗ ਬਣਾਵਾਂਗੇ। ਅਤੇ ਜੇ ਵੱਧ ਟਾਈਮ ਦੇ ਚਾਹੀਦੇ ਹੋਣ ਤਾਂ ਕਮੈਂਟ ਜਾਂ ਮੈਨੂੰ ਪਰਸਨਲੀ ਮੈਸੇਜ ਕਰ ਦਿਓ ਕਿ ਕਿੰਨੇ ਟਾਈਮ ਦੇ ਵਲੋਗ ਬਣਾਈਏ। ਲੋ ਵੀ ਸੰਗਤੋ, ਜਿੱਥੋਂ ਸਵੇਰੇ ਅੰਮ੍ਰਿਤ ਵੇਲੇ ਗਾਗਰ ਦੀ ਸੇਵਾ ਹੁੰਦੀ ਹੈ, ਉਹ ਦ੍ਰਿਸ਼, ਉਹ ਸਥਾਨ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਹਾਂ। ਲੋ ਜੀ ਸੰਗਤੋ, ਇੱਥੋਂ ਹੁੰਦੀ ਹੈ ਜੀ ਗਾਗਰ ਦੀ ਸੇਵਾ। ਤੁਸੀਂ ਪੋਜ ਕਰਕੇ ਵੀਡੀਓ ਨੂੰ ਪੜ੍ਹ ਸਕਦੇ ਹੋ। ਲੋ ਜੀ, ਲੋ ਜੀ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ ਸੰਗਰੂਰ, ਉਹਨਾਂ ਦਾ ਇਹ ਤਪ ਸਥਾਨ ਹੈ ਜੀ। ਤੇ ਦਰਸ਼ਨ ਕਰੋ ਜੀ। ਇੱਥੇ ਬਾਬਾ ਜੀ ਨੇ ਤਪ ਕੀਤਾ ਸੀਗਾ, ਨਾਮ ਸਿਮਰਨ ਦਾ ਜਾਪ, ਤਪ ਸਥਾਨ ਬਾਬਾ ਅਤਰ ਸਿੰਘ ਜੀ। ਵਾਹਿਗੁਰੂ। ਇਹ ਬਿਲਕੁਲ ਗੋਦਾਵਰੀ ਜੀ ਦੇ ਕੰਢੇ ਹੈ ਸਥਾਨ ਇਹ। ਤੇ ਇੱਕ ਗੁਰਦੁਆਰਾ ਸਾਹਿਬ ਇਹ ਹੈ ਵੀ, ਇਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਇੱਕ ਉਹ ਗੁਰਦੁਆਰਾ ਸਾਹਿਬ ਸਾਹਮਣੇ ਹੈ ਜੀ ਤੇ ਇੱਕ ਇੱਧਰ ਹੈ। ਉਹ ਉੱਧਰੋਂ ਅਸੀਂ ਵੀਡੀਓ ਬਣਾ ਕੇ ਦਿਖਾਇਆ ਸੀਗਾ ਤੁਹਾਨੂੰ, ਇਸ ਪੇੜ ਤੋਂ ਪਰਲੀ ਸਾਈਡ ਅਸੀਂ ਪਹਿਲਾਂ ਖੜ੍ਹੇ ਸੀਗੇ। ਤੇ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਜਿਤਨੇ ਵੀ ਹੈ, ਇੱਕ ਇਹ ਇੱਕ ਜੀ ਅੱਗੇ ਹੈ, ਤੇ ਉਹਨਾਂ ਗੁਰਧਾਮਾਂ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜਿੱਥੋਂ ਤੱਕ ਵੀ ਮਹਾਰਾਜ ਕਿਰਪਾ ਕਰਦੇ ਨੇ।
ਲੋ ਜੀ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਇਸ ਵਕਤ ਗੁਰਦੁਆਰਾ ਸ਼੍ਰੀ ਨਗੀਨਾ ਘਾਟ ਸਾਹਿਬ, ਨਾਂਦੇੜ, ਮਹਾਰਾਸ਼ਟਰ। ਗੋਦਾਵਰੀ ਜੀ ਨਦੀ ਦੇ ਕੰਢੇ ਇਹ ਗੁਰਦੁਆਰਾ ਸੁਸ਼ੋਭਿਤ ਹੈ ਜੀ। ਕਰੋ ਜੀ ਦਰਸ਼ਨ। ਵਾਹਿਗੁਰੂ ਵਾਹਿਗੁਰੂ। ਹਾਂਜੀ ਸੰਗਤ ਜੀ, ਤੇ ਗੁਰਦੁਆਰਾ ਨਗੀਨਾ ਘਾਟ ਸਾਹਿਬ ਦੇ ਦਰਸ਼ਨ ਕਰ ਲਏ, ਗੋਦਾਵਰੀ ਜੀ ਦੇ ਦਰਸ਼ਨ ਕਰ ਲਏ। ਤੇ ਗਰਮੀ ਗਰਮੀ ਹੁਣ ਤੋਂ ਇਤਨੀ ਜ਼ਿਆਦਾ ਨਾ, ਨਾਲੇ ਫਰਵਰੀ ਦਾ ਮਹੀਨਾ, ਜੇ ਤੁਸੀਂ ਆਪਣੇ ਜੋੜੇ ਕੱਢ ਕੇ ਨੀਚੇ ਪੈਰ ਰੱਖੋਗੇ ਨਾ, ਸੇਕ ਵੱਜਦਾ ਪੂਰਾ। ਤੇ ਗਰਮੀ ਬਹੁਤ ਹੈ। ਜਿਹੜੀ ਵੀ ਸੰਗਤਾਂ ਨੇ ਅੱਜ ਕੱਲ੍ਹ ਦੇ ਸਮੇਂ 'ਚ ਹਜੂਰ ਸਾਹਿਬ ਆਉਣਾ, ਆਪਣੇ ਗਰਮੀ ਦੇ ਕੱਪੜੇ ਨਾਲ ਲੈ ਕੇ ਆਓ, ਤੇ ਗਰਮੀ ਹੈ ਇੱਧਰ। ਸੋ ਅੱਗੇ ਆ ਕੇ ਦਿਖਾਉਂਦੇ ਤੁਹਾਨੂੰ ਅਗਲਾ ਗੁਰੂ ਧਾਮ, ਆਜੋ ਫਿਰ। ਲਓ ਜੀ ਸੰਗਤ ਜੀ, ਗੁਰਦੁਆਰਾ ਨਗੀਨਾ ਘਾਟ ਸਾਹਿਬ ਦੇ ਦਰਸ਼ਨ ਤੋਂ ਬਾਅਦ ਸੰਗਤਾਂ ਆ ਗਈਆਂ ਨੇ ਗੁਰਦੁਆਰਾ ਬੰਦਾ ਘਾਟ ਸਾਹਿਬ, ਮਹਾਵੀਰ ਚੌਂਕ ਦੇ ਕੋਲ ਗੁਰਦੁਆਰਾ ਬੰਦਾ ਘਾਟ ਸਾਹਿਬ। ਤੇ ਗੁਰਦੁਆਰਾ ਸਾਹਿਬ ਜਾਂਦੇ ਆ, ਇੱਥੋਂ ਦਾ ਇਤਿਹਾਸ ਤੁਹਾਨੂੰ ਸਰਵਣ ਕਰਵਾਉਂਦੇ ਆ ਤੇ ਦਰਸ਼ਨ ਕਰਦੇ ਆ, ਦਰਸ਼ਨ ਕਰਵਾਉਂਦੇ ਆ। ਆਜੋ। ਲੋ ਜੀ, ਗੁਰਦੁਆਰਾ ਬੰਦਾ ਘਾਟ ਸਾਹਿਬ ਤੋਂ ਪਹਿਲਾਂ ਗੁਰਦੁਆਰਾ ਟਿੱਬੀ ਸਾਹਿਬ ਜੀ, ਇੱਥੋਂ ਦਾ ਇਤਿਹਾਸ ਤੁਹਾਨੂੰ ਸਰਵਣ ਕਰਵਾਉਂਦੇ ਆ ਜੀ। ਲੋ ਜੀ ਸੰਗਤ ਜੀ, ਇਤਿਹਾਸ ਸਰਵਣ ਕਰੋ ਇੱਥੋਂ ਦਾ। ਪੌਜ਼ ਕਰਕੇ ਵੀਡੀਓ ਦੇਖ ਲਿਓ, ਠੀਕ ਹੈ ਤੁਸੀਂ। ਲੋ ਜੀ ਸੰਗਤ ਜੀ, ਦਰਸ਼ਨ ਕਰੋ ਪੁਰਾਤਨ ਗੜਵਾ ਭਾਈ ਧਰਮ ਸਿੰਘ ਜੀ ਦਾ ਤੇ ਭਾਈ ਦਇਆ ਸਿੰਘ ਜੀ ਦਾ ਇੱਥੇ ਸੁਸ਼ੋਭਿਤ ਹੈ ਜੀ ਇਸ ਗੁਰਦੁਆਰਾ ਸਾਹਿਬ। ਵਾਹਿਗੁਰੂ। ਗੁਰਦੁਆਰਾ ਟਿੱਬੀ ਸਾਹਿਬ। ਲੋ ਜੀ ਸੰਗਤ ਜੀ, ਗੁਰਦੁਆਰਾ ਬੰਦਾ ਘਾਟ ਸਾਹਿਬ ਜੀ ਪਹੁੰਚ ਚੁੱਕੇ ਹਾਂ ਤੇ ਇੱਥੇ ਦਾ ਇਤਿਹਾਸ ਤੁਹਾਨੂੰ ਸਰਵਣ ਕਰਵਾਉਂਦੇ ਹਾਂ ਜੀ। ਕੋਸ਼ਿਸ਼ ਕਰਾਂਗੇ ਅੰਦਰ ਇਤਿਹਾਸ ਸਰਵਣ ਕਰਾਉਣ ਦੇ ਸਮੇਂ ਵੀਡੀਓ ਰਿਕਾਰਡ ਕਰਨ ਦੀ ਕੋਸ਼ਿਸ਼, ਬਾਕੀ ਦੇਖਦੇ ਆ, ਮਾਲਕ ਕਿਰਪਾ ਕਰੇ।
ਲਓ ਸੰਗਤ ਜੀ, ਗੁਰਦੁਆਰਾ ਬੰਦਾ ਘਾਟ ਸਾਹਿਬ ਜੀ ਦਾ ਇਤਿਹਾਸ, ਤੇ ਵੀਡੀਓ ਨੂੰ ਪੌਜ਼ ਕਰਕੇ ਤੁਸੀਂ ਸਰਵਣ ਕਰ ਸਕਦੇ ਹੋ ਜੀ। ਇਹ ਹਿੰਦੀ ਵਿੱਚ ਹੈ ਤੇ ਇਹ ਇੰਗਲਿਸ਼ ਵਿੱਚ ਹੈ ਜੀ। ਹਾਂਜੀ ਸੰਗਤ ਜੀ, ਤੇ ਜਿਹੜੇ ਸੱਚਖੰਡ ਜਾਂ ਗੁਰਦੁਆਰਾ ਲੰਗਰ ਸਾਹਿਬ ਜੀ ਦੇ ਨੇੜੇ ਵਾਲੇ ਗੁਰਦੁਆਰੇ ਨੇ, ਉਹਨਾਂ ਦੇ ਦਰਸ਼ਨ ਤੁਹਾਨੂੰ ਸਾਰਿਆਂ ਦੇ ਅਸੀਂ ਕਰਾਤੇ। ਤੇ ਹੁਣ ਅਸੀਂ ਜਾਵਾਂਗੇ ਸ਼ਾਮ ਨੂੰ ਤਖਤ ਸੱਚਖੰਡ ਸਾਹਿਬ, ਉੱਥੇ ਪ੍ਰਸ਼ਾਦਾ ਪਾਣੀ ਛਕ ਕੇ ਤੇ ਉਸ ਤੋਂ ਬਾਅਦ ਸ਼ਸਤਰ ਦੇਖਾਂਗੇ। ਸ਼ਸਤਰਾਂ ਦੀ ਉੱਥੇ ਜਦੋਂ ਸ਼ਸਤਰ ਦਿਖਾਣਗੇ ਤਾਂ ਉਹਦੇ ਦਰਸ਼ਨ ਕਰਾਂਗੇ ਤੇ ਤੁਹਾਨੂੰ ਕਰਵਾਵਾਂਗੇ। ਤੇ ਸ਼ਸਤਰਾਂ ਦਾ ਵਲੋਗ ਅੱਜ ਸ਼ਾਮ ਨੂੰ ਅਸੀਂ ਸ਼ੂਟ ਕਰਾਂਗੇ ਤੇ ਉਹ ਅਲੱਗ ਆਊਗਾ। ਤੇ ਜਿਹੜਾ ਗੁਰਦੁਆਰਿਆਂ ਦੇ ਦਰਸ਼ਨਾਂ ਵਾਲਾ ਵਲੋਗ ਸੀ, ਇਹ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਵਲੋਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।